ਜੈ ਖੇਤਾਂ ਵਾਲੇ ਬਾਬੇ ਦੀ।
ਬੈਠੋ ਬੱਚਾ, ਕੀ ਤਕਲੀਫ ਆ?
ਬਾਬਾ ਜੀ, ਮੇਰਾ ਸਿਰ ਨਾਲ ਖੁਰਕ ਬਹੁਤ ਜ਼ਿਆਦਾ ਹੁੰਦੀ।
ਲੈ ਹੁਣੇ ਵੇਖ ਲੈਨੇ ਆ। ਬੱਚਾ, ਤੇਰੇ ਕੋਲੇ ਤਾਂ ਪੈਸਾ ਹੀ ਬਹੁਤ ਆਊਗਾ ਏ।
ਸੱਚੀ ਬਾਬਾ ਯਾਰ?
ਹਾਂ, ਜਾ ਬੇਚੈਨ ਹੋ ਕੇ ਘਰੇ ਬਹਿ ਜਾ।
ਜੈ ਸੰਤਾਂ ਦੀ।
ਬਚਨਾ ਬਾਬਿਆਂ ਦੇ।
ਜੈ ਖੇਤਾਂ ਵਾਲੇ ਬਾਬੇ ਦੀ।
ਹੋਰ ਬੱਚਾ ਬੈਠੋ, ਕੀ ਤਕਲੀਫ ਆ ਬੱਚਾ?
ਬਾਬਾ ਜੀ, ਮੇਰੇ ਨਾ ਦੋ ਤਿੰਨ ਦਿਨ ਹੋ ਗਏ ਤਲੀ 'ਚ ਖੁਰਕ ਬੜੀ ਹੁੰਦੀ ਆ, ਦੇਖੋ।
ਬੱਚਾ, ਤੇਰੇ ਕੋਲੇ ਪੈਸਾ ਬਹੁਤ ਆਊਗਾ।
ਅੱਛਾ ਬਾਬਾ ਜੀ।
ਹਾਂ।
ਮੇਰੇ ਬਾਬਾ ਜੀ ਤਲੀ 'ਚ ਵੀ ਬਹੁਤ ਖੁਰਕ ਹੁੰਦੀ ਹੈ ਪੈਰ ਦੀ।
ਪੈਰ ਦੀ ਤਲੀ 'ਚ?
ਹਾਂਜੀ।
ਤੇਰੇ ਕਰਮਾਂ 'ਚ ਯਾਤਰਾ ਲਿਖੀ ਆ ਬੱਚਾ।
ਅੱਛਾ ਬਾਬਾ ਜੀ।
ਧਾਰਮਿਕ ਯਾਤਰਾ।
ਬਾਬਾ ਜੀ, ਮੇਰੇ ਨਾ ਬਾਹਾਂ ਤੇ ਵੀ ਬਹੁਤ ਖੁਰਕ ਹੁੰਦੀ ਹੈ ਜੀ।
ਬਾਹਾਂ ਤੇ ਵੀ ਹੁੰਦੀ ਆ?
ਹਾਂਜੀ।
ਉਹ ਤੈਨੂੰ ਬੱਚਾ ਖੁਰਕ ਖੁਰਕ ਪਈ ਆ, ਜਾ ਇਦੂ ਪਹਿਲਾਂ ਕਿ ਚਮੜੀ ਢੇੜ ਲੈ ਆਪਦੀ, ਕੇ ਡਾਕਟਰ ਤੋਂ ਇਲਾਜ ਕਰਾ, ਬਾਬਿਆਂ ਕੋਲੋਂ ਕੀ ਭਾਲਦਾ? ਜਾ ਭੱਜ ਜਾ ਜਾ।
ਬਾਬਾ ਯਾਰ ਇਹਨੂੰ।